ਹਾਂ ਵੀ, ਤੈਨੂੰ ਕਿੰਨੀ ਦੇਰ ਹੋ ਗਈ ਇੱਥੇ ਆਏ?
आठ से नौ साल हो गए।
ਕਿੰਨੇ ਸਾਲ ਹੋ ਗਏ?
आठ से नौ साल।
ਅੱਠ ਤੋਂ ਨੌਂ ਸਾਲ ਹੋ ਗਏ। ਕਿੰਨਾ ਕ੍ਰਾਈਮ ਕੀਤਾ ਤੂੰ ਇੱਥੇ ਪੰਜਾਬ ਚ ਆ ਕੇ? ਸੁਣੋ ਜੀ,
ਅਗਰ ਗਲਤ ਕਰਨੇ ਵਾਲਾ ਬੰਦਾ ਹੋ, ਜਿਹੜਾ ਬੰਦਾ ਇਦਾਂ ਦੀ ਸਜ਼ਾ ਕਰ- ਕਰਤਾ ਹੈ ਕਰਤੂਤ, ਉਹਨੂੰ ਲੈ ਆਓ, ਅਸੀਂ ਖੁਦ ਉਹਨੂੰ ਫੜ ਕੇ ਮਾਰਾਂਗੇ।
ਤੁਸੀਂ ਇੱਕ ਬੰਦੇ ਦੀ ਸਜ਼ਾ ਸਾਰਿਆਂ ਨੂੰ ਦੇਣ ਨੂੰ ਫਿਰ ਰਹੇ ਹੋ, ਇਹ ਕਿੱਥੇ ਦਾ ਕਾਨੂੰਨ ਹੈ?
ਲੱਗਦਾ ਕਿਤੋਂ ਕਿਤੇ ਇੱਥੋਂ ਅ, ਖਾਲੀ ਕਰਨ ਦੀ ਤਿਆਰੀ ਕਰ ਰਹੀ ਤੁਸੀਂ?
कर रहे हैं भाई, ऐसे जब माहौल रहेगा तो क्या करेंगे?
ਅੱਛਾ,
तो ऐसा भागना पड़ेगा ना।
ਭਾਗਣਾ ਪੜੇਗਾ।
ਪੰਜਾਬੀ ਬੰਦੇ ਨਹੀਂ ਕਹਿ ਰਹੇ, ਪਤਾ ਕਿਹੜੇ ਬੰਦੇ ਕਹਿ ਰਹੇ? ਜਿਨ੍ਹਾਂ ਦੀ ਸੋਚ ਪੰਜਾਬ ਪ੍ਰਤੀ ਮਾੜੀ ਆ। ਜਿਹੜਾ ਪੰਜਾਬੀ ਆ ਉਹ ਤਾਂ ਬਾਹਰ ਬੈਠਾ ਦੇਸ਼ ਵਿਦੇਸ਼ਾਂ ਦੇ ਵਿੱਚ, ਕੋਈ ਅਮਰੀਕਾ, ਕੈਨੇਡਾ, ਆਸਟ੍ਰੇਲੀਆ।
ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਮੁੱਦਾ ਭਖਿਆ ਨਜ਼ਰ ਆ ਰਿਹਾ ਵਾ ਤੇ ਹੁਸ਼- ਬੀਤੇ ਅ, ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਅ, ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਪੰਜਾਬ ਦੇ ਅ, ਪੰਚਾਇਤਾਂ ਤੇ ਪਿੰਡਾਂ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ ਪ੍ਰਵਾਸੀਆਂ ਨੂੰ ਭਜਾਇਆ ਜਾਵੇ, ਭਈਆ ਭਜਾਓ ਪੰਜਾਬ ਬਚਾਓ, ਇਹ ਸਲੋਗਨ ਵੀ ਜਿਹੜੇ ਕੀ ਹੈ ਚਾਲੂ ਕੀਤਾ ਗਿਆ। ਇਹ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋਈ। ਪ੍ਰਵਾਸੀ ਆਪਣੇ ਗਾਂਵ ਲੌਟਦੇ ਹੋਏ ਨਜ਼ਰ ਆ ਰਹੇ ਨੇ, ਪਿੰਡਾਂ ਵੱਲ ਰਵਾਨਾ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਇਹ ਹੁਣ ਇੱਥੇ ਕੰਮ ਨਹੀਂ ਕਰਾਂਗੇ ਕਿਉਂਕਿ ਪੰਜਾਬ ਸਾਨੂੰ ਇੱਥੇ ਥੋੜਾ ਖਤਰਾ ਹੋਇਆ। ਪਰ ਲੋਕਾਂ ਦੇ ਨਾਲ ਅਸੀਂ ਵੀ ਅ, ਸੁਝਾਅ ਲਿੱਤਾ ਉਹਨਾਂ ਦਾ ਕਿ ਕਿੰਨਾ ਕੁ ਗਲਤ ਹੈ, ਕਿੰਨਾ ਕੁ ਸਹੀ ਹੈ। ਪਰ ਲੋਕਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਪੰਜੋਂ ਉਂਗਲੀਆਂ ਅ, ਬਰਾਬਰ ਨਹੀਂ ਹੁੰਦੀਆਂ, ਜੇ ਇੱਕ ਗਲਤ ਹੈ ਤੇ ਦੂਜਾ ਗਲਤ ਨਹੀਂ ਹੋ ਸਕਦਾ, ਹਰ ਇੱਕ ਦੀ ਸੋਚ ਹਰ ਸੇਮ ਨਹੀਂ ਹੋ ਸਕਦੀ। ਪਰ ਇਸ ਵਕਤ ਮੈਂ ਹੋਜਰੀ ਲਾਈਨ ਦੇ ਵਿੱਚ ਮੌਜੂਦ ਹਾਂ, ਸੁੰਦਰ ਨਗਰ ਦੀ ਹੋਜਰੀ ਲਾਈਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਪਾਸੇ ਇੰਡਸਟਰੀ ਏਰੀਆ ਕਿਆ ਅ, ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਤੇ ਦੂਜੇ ਪਾਸੇ ਰਾਹੋਂ ਰੋਡ ਪੈਂਦਾ ਮੇਰੇ ਅੰਦਰ, ਤੇ ਉੱਥੇ ਵੀ ਸਾਰੀ ਇੰਡਸਟਰੀ ਏਰੀਆ ਵਾ, ਅ, ਅ, ਸਾਰੇ ਵੱਡੇ ਵੱਡੇ ਬਿਜ਼ਨਸਮੈਨ ਉੱਥੇ ਹੈਗੇ ਨੇ। ਤੇ ਇਹ ਗਲੀ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੀ ਗਲੀ ਜਿਹੜੀ ਕਿ ਫੈਕਟਰੀ ਫੈਕਟਰੀ ਵਾਲੀ ਗਲੀ ਹੈ। ਸਾਰੀ ਫੈਕਟਰੀ ਦੇ ਵਿੱਚ ਇੱਥੇ ਸਾਰੇ ਬਾਹਰੋਂ ਆ ਕੇ, ਯੂਪੀ ਬਿਹਾਰ ਤੋਂ ਆ ਕੇ ਲੇਬਰ ਕਲਾਸ ਇੱਥੇ ਕੰਮ ਕਰਦੀ ਹੈ, ਆਪਣਾ ਰੋਜੀ ਰੋਟੀ ਕਮਾਉਂਦੀ ਹੈ। ਸਵੇਰੇ ਤੜਕੇ ਆ ਕੇ ਸਾਰ ਇੱਥੇ ਹੀ ਅ, ਕੰਮ ਸ਼ੁਰੂ ਹੁੰਦਾ ਵਾ ਤੇ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਕੀ ਹੈ ਜਦੋਂ ਅ, ਮਾਲ ਵਗੈਰਾ ਬੰਦਾ ਫੈਕਟਰੀਆਂ ਦੇ ਵਿੱਚ, ਕਿਉਂਕਿ Ludhiana ਦਾ ਮਹਾਨਗਰ ਹੱਬ ਕਲਾਇਆ ਗਿਆ ਵਾ ਇੰਡਸਟਰੀ ਏਰੀਆ ਨੂੰ। ਤੇ ਅ, ਮੇਰੇ ਨਾਲ ਕੁਝ ਵਪਾਰੀ ਨੇ, ਕੱਪੜਾ ਵਪਾਰੀ ਨੇ, ਗੱਲਬਾਤ ਵੀ ਜ਼ਰੂਰ ਉਹਨਾਂ ਦੇ ਨਾਲ ਕਰਾਂਗੇ। ਅ, ਕਿਸ ਤਰ੍ਹਾਂ ਦੇਖਦੇ ਨੇ ਇਸ ਚੀਜ਼ ਨੂੰ, ਕਿਉਂਕਿ ਮਾਮਲਾ ਕਾਫੀ ਭਖਿਆ ਨਜ਼ਰ ਆ ਰਿਹਾ ਵਾ, ਅ, ਕਾਫੀ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਵਪਾਰੀਆਂ ਨੂੰ ਵੀ ਚਿੰਤਾ ਸਤਾਉਂਦੀ ਹੋਈ ਨਜ਼ਰ ਵੀ ਆ ਰਹੀ ਹੈ। ਅ, ਸਰ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸੁਮਿਤ ਜਸੂਜਾ ਅਰੋੜਾ।
ਹਾਂਜੀ ਸੁਮਿਤ ਜੀ, ਅ, ਕਿਸ ਤਰ੍ਹਾਂ ਦੇ ਦਿਓ ਭਖਿਆ ਹੋਇਆ ਮਾਮਲਾ ਤੇ ਅ, ਲਗਾਤਾਰ ਚਿੰਤਾ ਵੀ ਸਤਾਈ ਜਾ ਰਹੀ ਹੈ ਵਪਾਰੀਆਂ ਦੇ ਮਨਾਂ ਦੇ ਵਿੱਚ। ਜੇਕਰ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇਕਰ ਛੱਡ ਕੇ ਚਲੇ ਗਏ ਤੇ ਵਪਾਰ ਠੱਪ ਹੋ ਜਾਊਗਾ, ਕੀ ਕੀ ਵਾਕਈ ਥ- ਵਪਾਰ ਠੱਪ ਹੋ ਜਾਊਗਾ, ਕਿ ਬਾਕੀ ਬ- ਅ, ਪੰਜਾਬ ਇਹਨਾਂ ਦੇ ਸਿਰ ਤੇ ਹੈਗਾ?
ਬਿਲਕੁਲ, ਪੰਜਾਬ ਦੇ ਵਿੱਚ ਜੋ ਪੰਜਾਬੀ ਨੇ ਉਹ ਤਾਂ ਆਮ ਤੌਰ ਤੇ ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਅਗਰ ਪੰਜਾਬ ਦੇ ਵਿੱਚ ਆਪਾਂ ਲੇਬਰ ਦੀ ਗੱਲ ਕਰੀਏ ਤੇ ਇਹੀ ਯੂਪੀ ਬਿਹਾਰ ਦੇ ਜੋ ਲੋਕ ਹੈ, ਇਹੀ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਇਹੀ ਇੰਡਸਟਰੀਆਂ ਦੇ ਵਿੱਚ ਕੰਮ ਕਰਦੇ ਨੇ, ਇਹਨਾਂ ਦੇ ਸਿਰ ਤੇ ਹੀ ਇੱਥੇ ਕਾਰੋਬਾਰ ਚਲਾਇਆ ਜਾ ਰਿਹਾ। ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਜੋ ਤੁਸੀਂ ਬੱਚੇ ਦੀ ਗੱਲ ਕਰ ਰਹੇ ਹੋ, ਇੱਕ ਹੁਸ਼ਿਆਰਪੁਰ ਜੋ ਬੱਚੇ ਦੀ ਹੱਤਿਆ ਕਰ ਦਿੱਤੀ ਗਈ ਹੈ, ਉਹਦਾ ਸਾਨੂੰ ਬਹੁਤ ਦੁੱਖ ਹੈ। ਅਗਰ ਕਿਸੇ ਨੇ ਕੋਈ ਗੁਨਾਹ ਕੀਤਾ, ਉਸ ਨੂੰ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਉਸ ਨੂੰ ਕਾਨੂੰਨ ਨੂੰ ਚਾਹੀਦਾ ਉਸ ਦੀ ਜੋ ਬਣਦੀ ਸਜ਼ਾ ਉਸ ਨੂੰ ਦਿੱਤੀ ਜਾਵੇ। ਅਸੀਂ ਉਸ ਨਾਲ ਬਿਲਕੁਲ ਤਿਆਰ ਹਾਂ, ਲੇਕਿਨ ਇਹ ਨਹੀਂ ਹੈ ਕਿ ਹਰ ਗੁਨਾਹ, ਅਗਰ ਇੱਕ ਗੁ- ਇੱਕ ਵਿਅਕਤੀ ਨੇ ਗੁਨਾਹ ਕਰਤਾ, ਉਹ ਗੁਨਾਹ ਸਾਰੇ ਯੂਪੀ ਵਾਲਿਆਂ ਨੇ, ਬਿਹਾਰ ਵਾਲਿਆਂ ਨੇ, ਦਿੱਲੀ ਵਾਲਿਆਂ ਨੇ ਜਾਂ ਹਰ- ਹਰਿਆਣੇ ਵਾਲਿਆਂ ਨੇ, ਉਹ ਸਾਰੇ ਹੀ ਬਦਨਾਮ ਹੋ ਗਏ ਵੀ ਇਹਨਾਂ ਨੇ ਗੁਨਾਹ ਕੀਤਾ। ਇਦਾਂ ਕਦੇ ਵੀ ਨਹੀਂ ਹੁੰਦਾ। ਕਾਨੂੰਨ ਸਭ ਲਈ ਇੱਕ ਹੁੰਦਾ, ਕਾਨੂੰਨ ਕਿਸੇ ਲਈ ਵੱਖ ਨਹੀਂ ਹੁੰਦਾ, ਕਿਉਂਕਿ ਅੰਬੇਦਕਰ ਸਾਹਿਬ ਨੇ ਸਭ ਦੇ ਹੱਕ ਲਈ ਇਹ ਕਾਨੂੰਨ ਬਣਾਇਆ ਸੀਗਾ। ਅਗਰ ਉਸ ਉਸ ਵਿਅਕਤੀ ਨੇ ਗੁਨਾਹ ਕੀਤਾ, ਉਸ ਨੂੰ ਸਜ਼ਾ ਦਿਵੋ, ਚਾਹੇ ਲੋਕਾਂ ਦੇ ਹਵਾਲੇ ਕਰ ਦਿਓ, ਲੋਕ ਵੀ ਉਸ ਨੂੰ ਮਾਰਨ ਨੂੰ ਤਿਆਰ ਆ, ਕਿਉਂਕਿ ਉਸ ਬੱਚੇ ਨਾਲ ਸਾਰਿਆਂ ਨੂੰ ਹਮਦਰਦੀ ਆ। ਅੱਜ ਆਪਾਂ ਯੂਵੀ ਜੀ ਤੁਸੀਂ ਆਏ ਹੋ, ਆਪਾਂ ਅੱਜ ਇੱਕ ਗੱਲ ਕਰਦੇ ਹਾਂ, ਆਪਾਂ ਛੱਡੋ, ਆਪਾਂ ਪ੍ਰਵਾਸੀ ਭਰਾਵਾਂ ਕੋਲ ਚੱਲਦੇ ਹਾਂ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਅੱਠ ਅੱਠ ਨੌ ਤੋਂ ਦਸ ਦਸ ਸਾਲਾਂ ਤੋਂ ਇੱਥੇ ਨੇ, ਕੰਮ ਕਰ ਰਹੇ ਨੇ। ਆਓ ਉਹਨਾਂ ਨੂੰ ਪੁੱਛ ਲੈਂਦੇ ਹਾਂ ਉਹਨਾਂ ਨੇ ਕਿੰਨੇ ਕੁ ਗੁਨਾਹ ਕੀਤੇ ਨੇ ਜਿਹੜੇ ਉਹ ਅੱਜ ਇੱਕ ਵਿਅਕਤੀ ਦੀ ਸਜ਼ਾ ਉਹਨਾਂ ਨੂੰ ਸਾਰਿਆਂ ਨੂੰ ਦਿੱਤੀ ਜਾ ਰਹੀ ਹੈ। ਆਓ ਆਓ ਆਪਾਂ ਉਹਨਾਂ ਕੋਲ ਪੁੱਛ ਹੀ ਲੈਂਦੇ ਹਾਂ, ਲਾਈਵ ਹੀ ਪੁੱਛ ਲੈਂਦੇ ਹਾਂ।
ਬਿਲਕੁਲ ਹਾਂਜੀ, ਉਹ ਬਿਲਕੁਲ ਇਹ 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 ਸਾਰੇ ਜਿਹੜੇ ਕੀ ਹੈ ਫੈਕਟਰੀਆਂ ਤੋਂ ਹੁਣੇ ਚਾਹ ਪੀਣ ਲਈ ਆਏ ਹੋਣੇ।
ਆਓ ਆ ਬੈਠੇ, ਆ ਬੈਠੇ ਆ ਸਾਰੇ, ਆ ਬੈਠੇ ਸਾਰੇ ਪ੍ਰਵਾਸੀ ਭਰਾ ਨੇ ਇਹ, ਠੀਕ ਹੈ। ਇਹ ਚਾਹ ਦਾ ਕੰਮ ਕਰਦਾ ਇੱਥੇ, ਠੀਕ ਹੈ ਜੀ। ਇਹ ਦੁਕਾਨ ਇਹਦੀ ਰੈਂਟ ਤੇ ਹੈ ਜੀ, ਕਿਰਾਇਆ ਦਿੰਦਾ ਇੱਥੇ, ਠੀਕ ਹੈ ਜੀ। ਇਹ ਦੁਕਾਨ ਕਿਸੇ ਪੰਜਾਬੀ ਭਰਾ ਦੀ ਜਾਂ ਕਿਸੇ ਹੋ- ਕਿਸੇ ਦੀ ਹੈ ਨਾ, ਉਹ ਕਿਰਾਇਆ ਦੇ ਰਿਹਾ ਵਾ, ਇੱਥੇ ਕੰਮ ਕਰ ਰਿਹਾ, ਵਪਾਰ ਕਰ ਰਿਹਾ। ਹਾਂ ਵੀ ਤੈਨੂੰ ਕਿੰਨੀ ਦੇਰ ਹੋ ਗਈ ਇੱਥੇ ਆਏ?
आठ से नौ साल हो गए, आठ से नौ साल।
ਕਿੰਨੇ ਸਾਲ ਹੋ ਗਏ? ਅੱਠ ਤੋਂ ਨੌਂ ਸਾਲ ਹੋ ਗਏ। ਕਿੰਨਾ ਕ੍ਰਾਈਮ ਕੀਤਾ ਤੂੰ ਇੱਥੇ ਪੰਜਾਬ ਚ ਆ ਕੇ?
आज तक लोग कोई क्राइम है नहीं,
ਕਿੰਨੀਆਂ ਕੰਪਲੇਂਟਾਂ ਤੇਰੀਆਂ ਥਾਣੇ ਦੇ ਵਿੱਚ?
कोई भी नहीं, कोई कंप्लेंट नहीं।
ਕੋਈ ਕੰਪਲੇਂਟ ਹੈ? ਦੱਸੋ ਜੀ। ਅਗਰ ਉਸ ਵਿਅਕਤੀ ਨੇ ਉਸ ਬੱਚੇ ਨੂੰ ਮਾਰਿਆ ਤੇ ਇਹ ਗੁਨੇਗਾਰ ਕਿੱਦਾਂ ਹੋ ਗਿਆ ਜਿਹੜਾ ਅੱਠ ਸਾਲ ਤੋਂ ਇੱਥੇ ਮਿਹਨਤ ਕਰ ਰਿਹਾ, ਕੰਮ ਕਰ ਰਿਹਾ, ਲੋਕਾਂ ਨੂੰ ਚਾਹ ਪਿਲਾ ਰਿਹਾ? ਉਸ ਬੰਦੇ ਦੀ ਅੱਠ ਸਾਲ ਤੋਂ ਕੋਈ ਥਾਣੇ 'ਚ ਕੰਪਲੇਂਟ ਨਹੀਂ, ਕੋਈ ਉਹਦਾ ਕ੍ਰਾਈਮ ਨਹੀਂ, ਕੋਈ ਉਹਦਾ ਕੋਈ ਲੜਾਈ ਨਹੀਂ, ਕੋਈ ਉਹਦਾ ਝਗੜਾ ਨਹੀਂ। ਇਹ ਕਿੱਦਾਂ ਗੁਨੇਗਾਰ ਹੋ ਗਿਆ ਜੀ? ਇਹ ਕਿੱਦਾਂ ਗੁਨੇਗਾਰ ਹੋ ਗਿਆ? ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਹ ਮੁਹਿੰਮ ਚਲਾਈ ਜਾ ਰਹੀ ਹੈ, ਭਈਆ ਭਜਾਓ ਪੰਜਾਬ ਬਚਾਓ? ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇੱਕ ਵਿਅਕਤੀ ਨੇ ਗੁਨਾਹ ਕੀਤਾ, ਜਿਹੜੇ ਵਿਅਕਤੀ ਨੇ ਹੁਸ਼ਿਆਰਪੁਰ ਗੁਨਾਹ ਕੀਤਾ, ਜਿਹੜੇ ਵਿਅਕਤੀ ਨੇ, ਤੁਹਾਡੇ ਉਹ ਲੋਕ ਕਹੀ ਜਾਂਦੇ ਆ ਕਿ ਉਹ ਯੂਪੀ ਬਿਹਾਰ ਦਾ ਬੰਦਾ, ਉਹ ਯੂਪੀ ਬਿਹਾਰ ਦਾ ਬੰਦਾ। ਅਗਰ ਤੁਸੀਂ ਉਸ ਬਾਰੇ ਕੀ ਕਹਿੰਦੇ ਹੋ?
हम बोलते हैं हमको दे तो हम खुद मार देंगे।
ਸੁਣੋ ਜੀ,
अगर गलत करने वाला बंदा हो तो उसको हम खुद मार देंगे, जिंदा रहने नहीं देंगे।
ਕੀ ਕਹਿ ਰਹੇ ਆ ਕਿ ਅਗਰ ਸਾਡੇ ਕੋਈ ਯੂਪੀ ਬਿਹਾਰ ਦੇ ਕਿਸੇ ਵੀ ਵਿਅਕਤੀ ਨੇ ਉਸ ਬੱਚੇ ਨੂੰ ਮਾਰਿਆ, ਜੇ ਉਹਨੇ ਗੁਨਾਹ ਕੀਤਾ, ਤੇ ਉਹ ਕਹਿੰਦੇ ਸਾਡੇ ਹਵਾਲੇ ਕਰ ਦਿਓ, ਅਸੀਂ ਉਹਨੂੰ ਆਪ ਮਾਰ ਦਾਂਗੇ। ਉਹ ਖੁਦ ਉਹਨੂੰ ਸਜ਼ਾ ਦੇਣ ਨੂੰ ਬੈਠੇ ਆ। ਲੇਕਿਨ ਪੰਜਾਬ ਦੇ ਕੁਝ ਸ਼ਰਾਰਤੀ ਅਨਸਰ, ਪੰਜਾਬ ਦੇ ਕੁਝ ਸ਼ਰਾਰਤੀ ਲੋਕ ਜੋ ਪੰਜਾਬ ਦਾ ਹਰ ਸਮੇਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਲੋਕ ਬੇਕਸੂਰਾਂ ਨੂੰ ਵੀ ਸਜ਼ਾ ਦੇਣ ਨੂੰ ਫਿਰਦੇ ਆ, ਜਿਨ੍ਹਾਂ ਨੂੰ ਦਸ ਦਸ ਸਾਲ ਇੱਥੇ ਹੋ ਗਏ ਆ, ਕਿਸੇ ਨੇ ਕੋਈ ਕ੍ਰਾਈਮ ਨਹੀਂ ਕੀਤਾ। ਹਾਂਜੀ ਬਈ, ਆ ਵੀ ਬੈਠੇ ਆ, ਤੁਸੀਂ ਦੱਸੋ, ਤੁਸੀਂ ਪੰਜਾਬ ਦੇ ਵਿੱਚ ਕਿੰਨੀ ਦੇਰ ਹੋ ਗਈ ਆਏ ਨੂੰ?
ਹਾਂਜੀ, ਸਾਨੂੰ ਵੀਹ ਵੀਹ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਸਰ।
ਪੰਦਰਾਂ ਵੀਹ ਸਾਲ ਹੋ ਗਏ। ਪੰਦਰਾਂ ਵੀਹ ਸਾਲਾਂ 'ਚ ਤੁਸੀਂ ਕੋਈ ਕ੍ਰਾਈਮ ਕੀਤਾ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਜੀ, ਕੋਈ ਕ੍ਰਾਈਮ ਨਹੀਂ, ਕੋਈ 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 ਕੰਪਲੇਂਟ ਨਹੀਂ ਹੈ ਜੀ ਕੋਈ।
ਕਦੇ ਤੁਹਾਡੀ ਕੋਈ ਥਾਣੇ ਕੰਪਲੇਂਟ, ਤੁਹਾਡੇ ਤੇ ਕੋਈ ਪਰਚਾ ਦਰਜ ਹੋਇਆ? ਹੁਣ ਪੰਦਰਾਂ ਵੀਹ ਸਾਲ ਤੋਂ ਵਿਅਕਤੀ ਇੱਥੇ ਬੈਠੇ ਆ, ਇਹ ਕੰਮ ਕੀ ਕੰਮ ਕਰਦੇ ਤੁਸੀਂ?
ਅਸੀਂ ਓਵਰਲਾਕ ਫੋਲਡਿੰਗ ਦਾ ਕੰਮ, ਹੌਜਰੀਆ ਦਾ ਕੰਮ ਕਰਦੇ ਹਾਂ।
ਹੋਜਰੀ 'ਚ ਕੰਮ ਕਰਦੇ ਆ।
ਹਾਂਜੀ
ਪੰਦਰਾਂ ਵੀਹ ਸਾਲ ਹੋ ਗਏ ਪੰਜਾਬ 'ਚ ਆਏ ਨੂੰ, ਇੱਕ ਉਹਨੇ ਕ੍ਰਾਈਮ ਨਹੀਂ ਕੀਤਾ, ਇੱਕ ਉਹਦੀ ਕੰਪਲੇਂਟ ਨਹੀਂ, ਕਦੇ ਉਹ ਥਾਣੇ ਨਹੀਂ ਗਿਆ, ਕਦੇ ਉਹਨੇ ਥਾਣੇ ਦਾ ਮੂੰਹ ਨਹੀਂ ਦੇਖਿਆ। ਇੱਕ ਵਿਅਕਤੀ ਦੀ ਸਜ਼ਾ ਕਰਕੇ ਆਪਾਂ ਮੁਹਿੰਮ ਚਲਾਤੀ, ਪੰਜਾਬ ਭਈਆ ਭਜਾਓ ਪੰਜਾਬ ਬਚਾਓ। ਉਹ ਵੀਹ ਵੀਹ ਸਾਲ ਜਿਹੜੇ ਇੱਥੇ ਕੰਮ ਕਰਦੇ ਵੇ, ਜਿਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਉਹਨਾਂ ਨੂੰ ਕਿਉਂ ਸਜ਼ਾ ਦੇ ਰਹੇ ਹੋ? ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਅੱਛਾ, ਤੁਸੀਂ ਚਲੋ ਇਹਨਾਂ ਨੂੰ ਪੁੱਛ ਲੈਂਦੇ ਆਪਾਂ। ਤੁਸੀਂ ਦੱਸੋ, ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕੀ ਕਿਹਾ ਜਾਂਦਾ ਕਿ ਉਹ ਬੰਦਾ ਯੂਪੀ ਬਿਹਾਰ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਉਸ ਬੰਦੇ ਬਾਰੇ ਕੀ ਸੋਚਦੇ ਹੋ, ਕੀ ਵਿਚਾਰ ਰੱਖਦੇ ਹੋ?
ਉਹ ਸਰ, ਅਸੀਂ ਤਾਂ ਕਹਿ ਰਹੇ ਹਾਂ, ਜਿਹੜਾ ਬੰਦਾ ਇਦਾਂ ਦਾ ਕੀਤਾ ਉਹਨੂੰ ਜਿਹੜੀ ਮਰਜ਼ੀ ਸਜ਼ਾ ਦਿਓ, ਅਸੀਂ ਖੁਦ ਨਾਲ ਹੈ ਤੁਹਾਡੇ।
ਹੂੰ
ਜਿਹੜਾ ਬੰਦਾ ਇਦਾਂ ਦੀ ਸਜ਼ਾ ਕਰ- ਕਰਤਾ ਹੈ ਕਰਤੂਤ, ਉਹਨੂੰ ਲੈ ਆਓ, ਅਸੀਂ ਖੁਦ ਉਹਨੂੰ ਫੜ ਕੇ ਮਾਰਾਂਗੇ।
ਪਰ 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 ਕਹਿੰਦੇ ਕਹਿੰਦੇ ਕਿ ਇਹ ਇੱਕ ਦੀ ਸੋਚ ਇਦਾਂ ਦੀ ਹੈਗੀ ਤੇ ਬਾਕੀ ਵੀ ਇਦਾਂ ਹੀ ਕਰੂਗੇ ਕਿ ਕਿਉਂਕਿ ਕਿਉਂਕਿ ਡਾਬਾ ਰੋਡ ਤੇ ਵੀ ਇਹੋ ਜਿਹਾ ਹਾਦਸਾ ਹੋ ਚੁੱਕਾ, ਪ੍ਰਵਾਸੀ ਪ੍ਰਵਾਸੀ ਦੇ ਨਾਲ ਹੀ ਦੁਸ਼ਮਣ ਹੋ ਜਾਂਦਾ ਉਹਦਾ।
ਮੈਂ ਸਰਕਾਰ ਆਊਂ, ਜਿਹੜਾ ਬੰਦਾ ਇਦਾਂ ਦਾ ਕਰਦਾ, ਕੋਈ ਵੀ ਬੰਦਾ ਹੋ, ਚਾਹੇ ਪੰਜਾਬੀ ਹੋਵੇ, ਚਾਹੇ ਯੂਪੀ ਬਿਹਾਰ ਦਾ ਹੋਵੇ, ਸਾਰੇ ਦੇ ਨਾਲ ਕਾਨੂੰਨ ਫਿਰ ਬਣਾਓ।
ਹੂੰ ਕਹਿੰਦੇ
ਹੁਣ ਅਸੀਂ ਇੱਥੇ ਵੀਹ
ਵੀਹ ਸਾਲ ਹੋ ਗਏ ਉਹਨੂੰ ਆਏ
ਕਹਿੰਦੇ
ਸਾਲ ਦੇ ਇੱਥੇ ਬੈਠੇ ਹਾਂ,
ਨੂੰ।
ਕਹਿੰਦੇ ਇੱਕ ਮਿੰਟ, ਇੱਕ ਮਿੰਟ, ਕਹਿੰਦੇ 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 ਵੈਰੀਫਿਕੇਸ਼ਨ ਨਹੀਂ, ਵੈਰੀਫਿਕੇਸ਼ਨ ਉਹ ਜ਼ਰੂਰ ਹੋਣੀ ਚਾਹੀਦੀ ਹੈਗੀ ਤੁਹਾਡੀ ਵੈਰੀਫਿਕੇਸ਼ਨ?
ਸਾਡੇ ਕੋਲ ਸਭ ਕੁਝ ਹੈ, ਵੋਟਰ ਕਾਰਡ ਹੈ, ਪੈਨ ਕਾਰਡ ਹੈ, ਇੱਥੇ ਦਾ ਆਧਾਰ ਕਾਰਡ ਹੈਗਾ, ਸਾਡੇ ਮਕਾਨ ਵੀ ਇੱਥੇ ਦਾ ਹੈ।
ਹਾਂ।
ਅਸੀਂ ਵੀ ਵੀਹ ਸਾਲ ਤੋਂ ਇੱਥੇ ਹੈਗੇ, ਕੋਈ ਨਵਾਂ ਨਹੀਂ ਹੈਗੇ।
ਅੱਛਾ ਅੱਛਾ ਹੁਣ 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 ਤੁਹਾਨੂੰ ਤੰਗੀ ਹੋ ਰਹੀ ਹੈ ਇੱਥੇ ਕੰਮ ਕਰਨ 'ਚ?
ਹਾਂਜੀ, तंगी होती है, ਅਸੀਂ खुद डर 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 के आते हैं और जाते हैं। ਰਾਤ ਨੂੰ ਅਸੀਂ जाते आठ बजे, ਹੁਣ छः बजे सात बजे ਪਹੁੰਚ ਜਾ ਰਹੇ हैं। ਡਰ ਤਾਂ ਸਾਨੂੰ ਵੀ ਹੈ।
ਵਾਪਸ ਜਾਣ ਦੀ ਤਿਆਰੀ ਕਰ ਰਹੇ ਹੋ ਘਰੇ ਗਾਉਂ ਆਪਣੇ?
ਹਾਂਜੀ ਹਾਂਜੀ ਹਾਂਜੀ, ਵਾਪਸ ਜਾਣ ਦੀ ਤਿਆਰੀ ਕਰ ਰਹੇ हैं। ਕੀ ਕਰੀਏ, इससे माहौल ज़्यादा खराब हो गया।
ਅੱਛਾ, ਹਾਂ, ਡਰ ਡਰ ਕਿੰਨਾ ਕੁ ਹੈਗਾ ਅੰਦਰ?
ਹੁਣ ਸਰ ਹੁਣ ਸਰ ਡਰ ਤਾਂ ਸਮਝ ਲਓ ਅੱਸੀ ਪਰਸੈਂਟ ਡਰ ਹੈਗਾ।
ਹੂੰ।
ਸਾਨੂੰ ਦੇਖੋ ਨਾ ਜੀ, ਅਸੀਂ ਵਪਾਰ ਚਲਾਉਂਦੇ ਆ, ਇਹ ਵਪਾਰ ਇਹ ਸਾਡੇ ਕੋਲੋਂ ਫੈਕਟਰੀਆਂ 'ਚ ਕੰਮ ਕਰਦੇ ਆ। ਸਾਨੂੰ ਤਾਂ ਪਹਿਲਾਂ ਮਾਰਿਆ ਜਦੋਂ ਕਿਸਾਨੀ ਅੰਦੋਲਨ ਹੋਇਆ, ਸਾਨੂੰ ਤਾਂ ਉਰੋਂ ਮਾਰਿਆ ਜਦੋਂ ਉੱਥੇ ਦਿੱਲੀ ਬੰਦ ਕਰ ਦਿੱਤੀ ਗਈ। ਅਸੀਂ ਤਾਂ ਉਰੋਂ ਟਰਾਂਸਪੋਰਟਾਂ ਦੇ ਐਕਸਟਰਾ ਖਰਚੇ ਭਰੇ, ਉਰੋਂ ਸਾਡਾ ਬਿਜ਼ਨਸ ਖਰਾਬ ਕੀਤਾ। ਸਾਡੇ ਤਾਂ ਬੈਂਕਾਂ ਦੀਆਂ ਲਿਮਟਾਂ ਜਿਹੜੀਆਂ ਅਸੀਂ ਵਿਆਜਾਂ ਭਰ ਭਰ ਅਸੀਂ ਮਰੇ ਹੋਏ ਆ। ਅੱਜ ਇਹ ਕਹਿੰਦੇ ਇਹਨਾਂ ਨੂੰ ਭਜਾ ਦਿਓ। ਦੱਸੋ ਨਾ, ਇੱਕ ਵਪਾਰੀ ਕਿੱਥੇ ਜਾਊਗਾ? ਵਪਾਰੀ ਤਾਂ ਡੁੱਬ ਗਿਆ। ਤੁਸੀਂ ਇੱਕ ਬੰਦੇ ਦੀ ਸਜ਼ਾ ਸਾਰਿਆਂ ਨੂੰ ਦੇਣ ਨੂੰ ਫਿਰ ਰਹੇ ਹੋ, ਇਹ ਕਿੱਥੇ ਦਾ ਕਾਨੂੰਨ ਹੈ?
ਕਾਨੂੰਨ ਦੀ ਵੀ ਕਾਨੂੰਨ ਵੀ ਹੈਗਾ ਨਾ ਇਸ ਦੇਸ਼ ਦੇ ਵਿੱਚ ਕਿ ਨਹੀਂ ਹੈਗਾ, ਕਿ ਜਿਹਦਾ ਜੋ ਦਿਲ ਕਰੂਗਾ ਉਹ ਆਪਣਾ ਚੱਕ ਕੇ ਬਿਆਨ ਦੇ ਦੂਗਾ ਵੀ ਹਾਂਜੀ ਜੀ ਆਹ ਚੀਜ਼ ਏਦਾਂ ਹੋਊਗੀ, ਕਾਨੂੰਨ ਤੋਂ ਪੁੱਛੇ ਬਗੈਰ ਆਪ ਹੀ ਆਪਣੇ ਕਾਨੂੰਨ ਹੱਥ 'ਚ ਲੈ ਲੂਗਾ।
ਉਹ ਪੰਜਾਬੀ ਪੰਜਾਬੀ ਬੰਦੇ ਕਹਿ ਰਹੇ ਆਪਣੇ, ਕਹਿੰਦੇ ਅਹ, ਪ- ਸਰਪ ਪਿੰਡਾਂ ਦੇ ਵਿੱਚ ਖਾਲੀ ਕਰਾ ਦਿੱਤੇ ਗਏ ਪਿੰਡ।
ਅੰਮ੍ਰਿਤਪਾਲ ਅੰਮ੍ਰਿਤ ਪੰਜਾਬੀ ਬੰਦੇ ਨਹੀਂ ਕਹਿ ਰਹੇ, ਪਤਾ ਕਿਹੜੇ ਬੰਦੇ ਕਹਿ ਰਹੇ? ਜਿਨ੍ਹਾਂ ਦੀ ਸੋਚ ਪੰਜਾਬ ਪ੍ਰਤੀ ਮਾੜੀ ਆ, ਜਿਨ੍ਹਾਂ ਦੀ ਸੋਚ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਵਾਲੀ। ਉਹ ਲੋਕ ਪਤਾ ਕੌਣ ਆ? ਜਿੱਦਾਂ ਅੰਮ੍ਰਿਤਪਾਲ ਮਹਿਰੋਂ ਨੇ ਉਹ ਇੰਸਟਾਗ੍ਰਾਮ ਕੁੜੀ ਮਾਰੀ ਸੀਗੀ ਨਾ, ਜਦੋਂ ਉਹਨੂੰ ਕਹਿ ਦਿੱਤਾ ਗਿਆ ਇਹਨੇ ਉਹ ਕੁੜੀ ਮਾਰੀ, ਸਾਡੇ ਯੋਧੇ ਨੇ ਮਾਰੀ। ਕੀ ਕਿਹਾ ਗਿਆ? ਸਾਡੇ ਯੋਧੇ ਨੇ ਮਾਰੀ। ਉਹ ਕ੍ਰਾਈਮ ਨਹੀਂ ਸੀਗਾ? ਉਹ ਵੀ ਕ੍ਰਾਈਮ ਸੀਗਾ ਨਾ। ਅਗਰ ਤੁਸੀਂ ਵਾਕਈ ਪੰਜਾਬ ਦੇ ਹਿੱਤ ਵਾਲੇ ਬੰਦੇ ਹੁੰਦੇ, ਪੰਜਾਬ ਦੇ ਵਿੱਚ ਰਹਿਣ ਵਾਲੇ ਬੰਦੇ ਹੁੰਦੇ, ਅਗਰ ਉਹ ਕੁੜੀ ਨੇ ਕੋਈ ਗਲਤੀ ਕੀਤੀ ਸੀ, ਅਗਰ ਕੁੜੀ ਨੇ ਕੋਈ ਅਸ਼ਲੀਲਤਾ ਫੈਲਾਈ ਸੀ, ਤੇ ਕਾਨੂੰਨ ਸੀਗਾ ਉਹਦੇ ਲਈ, ਜਾ ਕੇ ਉਸ ਦੀ ਕੰਪਲੇਂਟ ਕਰਦੇ, ਉਹਦੇ ਤੇ ਐਫ ਆਈ ਆਰ ਦਰਜ ਕਰਾਉਂਦੇ, ਕਾਨੂੰਨ ਉਹਨੂੰ ਬਣਦੀ ਸਜ਼ਾ ਦਿੰਦਾ। ਅੰਮ੍ਰਿਤਪਾਲ ਮਹਿਰੋਂ ਕੀ ਸੀਗਾ? ਕੋਈ ਅਫਸਰ ਸੀ, ਕੋਈ ਡੀਸੀ ਸੀ ਜਿਹੜੀ ਉਹਨੇ ਜਾ ਕੇ ਉਸ ਕੁੜੀ ਨੂੰ ਮਾਰ ਕੇ ਸਜ਼ਾ ਦੇਤੀ? ਦੱਸੋ ਨਾ, ਉਹਨੂੰ ਸਜ਼ਾ ਦੇਤੀ, ਉਹ ਉਹ ਹੋ ਗਿਆ ਇਹਨਾਂ ਦਾ ਹੀਰੋ। ਅਗਰ ਇੱਕ ਵਿਅਕਤੀ ਨੇ ਉੱਥੇ ਹੁਸ਼ਿਆਰਪੁਰ ਬੱਚੇ ਨੂੰ ਮਾਰਤਾ, ਉਹਦੇ ਲਈ ਸਾਰੇ ਕਸੂਰਬਾਜ਼ ਹੋ ਗਏ। ਇਹ ਕਤਲ ਕਰਨ ਤੇ ਯੋਧਾ। ਜੇ ਕੋਈ ਹੋਰ ਕੋਈ ਐਸਾ ਗੁਨਾਹ ਕਰਦੇ, ਕੋਈ ਕ੍ਰਾਈਮ ਕਰਦੇ, ਉਹਦੇ ਲਈ ਸਾਰੇ ਯੂਪੀ ਬਿਹਾਰ ਸਾਰੇ ਲੋਕ ਬੇਈਮਾਨ, ਉਹਦੇ ਲਈ ਸਾਰੇ ਲੋਕ ਕਾਤਲ। ਇਹ ਕਿੱਦਾਂ ਹੋ ਜਾਊਗਾ?
ਆਪਣੇ ਪੰਜਾਬੀ ਵੀ ਤਾਂ ਬਾਹਰ ਗਏ ਹੋਏ ਆ।
ਪੰਜ ਤਾਂ ਹੀ ਤਾਂ ਕਹਿ ਰਹੇ ਆ, ਜਿਹੜਾ ਪੰਜਾਬੀ ਆ ਉਹ ਤਾਂ ਬਾਹਰ ਬੈਠਾ ਦੇਸ਼ ਵਿਦੇਸ਼ਾਂ ਦੇ ਵਿੱਚ, ਕੋਈ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਉਹ ਤਾਂ ਉੱਧਰ ਬੈਠੇ ਆ। ਇੱਥੇ ਇੱਥੇ ਕਾਰੋਬਾਰ ਕੌਣ ਕਰ ਰਿਹਾ? ਇਹੀ ਲੋਕ ਕਰ ਰਹੇ ਆ। ਤੁਸੀਂ ਆ ਬਾਹਰ ਕੈਮਰਾ ਮਾਰੋ, ਦੇਖੋ ਕਿੱਦਾਂ ਲੋਕ ਵਿਚਾਰੇ ਅੱਜ ਡਰ ਦੇ ਲਈ ਆਏ ਹੋਏ ਆ।
ਆਹ ਦੇਖੋ ਇਹ ਇਹ ਇਹ
ਇਹ ਕੱਲੇ ਕੱਲੇ ਦੇ ਦਿਲ ਦੇ ਵਿੱਚ ਡਰ ਆ, ਅਸੀਂ ਕਿੱਥੇ ਜਾਈਏ।
ਅੱਛਾ, ਹੈ ਡਰ? ਕੋਈ ਡਰ ਹੈਗਾ? ਡਰ ਲੱਗਦਾ ਕਿਤੇ ਇੱਥੇ ਰਹਿਣ ਦੇ ਵਿੱਚ ਹੁਣ?
हाँ जी, डर रहेगा। हाँ जी, डर रहेगा।
ਕਿੰਨੇ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
मैं दो हज़ार आठ से रह रहा हूँ।
ਦੋ ਹਜ਼ਾਰ ਅੱਠ ਤੋਂ ਰਹਿ ਰਹੇ ਹੋ। ਤੇ ਹੁਣ ਹੁਣ ਕੀ ਮਾਹੌਲ ਹੈ, ਇਸ ਵਕਤ ਸਥਿਤੀ ਕੀ ਬਣ ਰਹੀ ਹੈ?
हम तो इस तरह का घटनामा जब हो जाता है सर, तो फिर तो लगता है डर डर जैसे पैदा काफ़ी हुआ पड़ा रहता है। अभी भी डर है कि उनकी होगा क्या, कैसे रहना, क्या करना, मतलब डर पैदा ही होते रहता है।
ਹੂੰ
अब कहीं से सुनने में आ रहा है, जो न्यूज पे पेपर पे देखते हैं कि वहाँ से भगाया जा रहा है, तो साथ हम लोग को भी सोचते हैं कि हम लोग के साथ ऐसा न किया जाए, हम लोग के साथ भी हो सकता है।
ਅੱਛਾ।
बाकी जिन्होंने गलती किया हो तो गलत किसी के साथ कि किसी को भी माँ बहन बेटी एक होता है, चाहे वो किसी बिहार को, यूपी को या पंजाब के हो, कोई भी देश के हो, माँ बहन सबको एक होती है।
ਹੂੰ ਹੂੰ ਅੱਛਾ, ਅਹ, ਲ- ਕੀ ਕੀ ਕਹਿਣਾ ਤੁਹਾਡਾ? ਕਿਉਂ ਅਹ, ਲੱਗਦਾ ਕਿਤੇ ਨਾ ਕਿਤੇ ਇੱਥੋਂ ਅਹ, ਖਾਲੀ ਕਰਨ ਦੀ ਤਿਆਰੀ ਕਰ ਰਹੀ ਤੁਸੀਂ?
तो खाली करने के लिए तैयारी क्या करें, हम तो कर रहे हैं भाई। ऐसे जब माहौल रहेगा तो क्या करेंगे फिर फिर तो ऐसे भागना पड़ेगा ना, फिर क्या करें,
अच्छा, भागना पड़ेगा। काम नहीं होगा यहाँ? काम नहीं होगा?
काम हो रहा है, डर डर के कितना काम करोगे।
अच्छा।
बाकी रह गया गलत जो किया है उसको सज़ा मिलना चाहिए।
ਹਾਂ।
बाकी जो बंदे हैं सारे तो गलत नहीं है,
ਹੂੰ।
ਬਿਲਕੁਲ ਡਰਨ ਦੀ ਲੋੜ ਨਹੀਂ ਕਿਸੇ ਨੂੰ, ਅਸੀਂ ਬੈਠੇ ਹਾਂ।
सारे गलत थोड़े ना होते हैं।
ਜਿੰਨੇ ਕੋਈ ਕ੍ਰਾਈਮ ਨਹੀਂ ਕੀਤਾ, ਜਿੰਨੇ ਕੋਈ ਕ੍ਰਾਈਮ ਨਹੀਂ ਕੀਤਾ, ਇਸ ਤਰ੍ਹਾਂ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਪੰਜਾਬ ਦੇ ਵਿੱਚ ਕਾਨੂੰਨ ਹੈ, ਪੰਜਾਬ ਦੇ ਵਿੱਚ ਪੁਲਿਸ ਅਫਸਰ ਹੈ, ਬੈਠੇ ਆ ਸਾਹਿਬਾਨ, ਸਰਕਾਰਾਂ ਨੇ, ਸਭ ਕੁਝ ਹੈ। ਕਿਸੇ ਨਾਲ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਕਿਸੇ ਵੀ ਪ੍ਰਵਾਸੀ ਭਰਾ ਨਾਲ ਕੋਈ ਧੱਕਾ ਨਾ ਹੋਵੇ ਕਿਸੇ ਵੀ, ਕਿਉਂਕਿ ਵੀਹ ਵੀਹ ਸਾਲਾਂ ਤੋਂ ਇੱਥੇ ਬੈਠੇ ਨੇ, ਵੀਹ ਵੀਹ ਸਾਲਾਂ ਤੋਂ ਅਗਰ ਇਹਨਾਂ ਨੇ ਵੀਹ ਸਾਲ 'ਚ ਕੋਈ ਕ੍ਰਾਈਮ ਨਹੀਂ ਕੀਤਾ ਤੇ ਅੱਜ ਕਿਉਂ ਕਰਨਗੇ? ਜਿੰਨੇ ਗੁਨਾਹ ਕੀਤਾ ਉਹਨੂੰ ਸਜ਼ਾ ਦਿਓ, ਉਹਨੂੰ ਮੌਤ ਦੀ ਸਜ਼ਾ ਦੇ ਦਿਓ, ਫਾਂਸੀ ਦੀ ਸਜ਼ਾ ਦੇ ਦਿਓ।
ਅੱਛਾ, ਇੱਕ ਮਿੰਟ, ਮੈਂ ਹੋਰ ਹੋਰ ਵੀ ਹੋਰ ਵੀ ਲੋਕਾਂ ਨਾਲ ਗੱਲ ਕਰ ਲਾਂ। ਅੱਛਾ, ਅ, ਕੀ ਕੀ ਮਾਹੌਲ ਲੱਗ ਰਿਹਾ ਤੁਹਾਨੂੰ? ਅ, ਸੁਰੱ- ਠੀਕ ਹੈ ਹੁਣ? ਹੁਣ ਤਾਂ ਚਲੋ ਜਿਹਨੂੰ ਅ, ਉਹਨੇ ਘਿਨਾਉਣੀ ਹਰਕਤ ਕੀਤੀ, ਇੱਕ ਛੋਟੇ ਬੱਚੇ ਦਾ ਅ, ਮਤਲਬ ਕਤਲ ਕਰ ਦਿੱਤਾ ਗਿਆ ਹੁਸ਼ਿਆਰਪੁਰ ਦੇ ਵਿੱਚ।
ਭਾਜੀ, ਉਹਨੂੰ ਗੁਨਾਹ ਕੀਤਾ ਤਾਂ ਉਹਨੂੰ ਸਜ਼ਾ ਮਿਲਣਾ ਚਾਹੀਦਾ।
ਅੱਛਾ, ਉਹ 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 ਕਹਿੰਦੇ ਕਿ ਸਾਰੇ ਖਰਾਬ ਨੇ, ਸਾਰੇ ਇੱਦਾਂ ਹੀ।
ਭਾਜੀ, पांच उंगलियां बराबर होता नहीं है।
ਅੱਛਾ।
ਜੋ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣਾ ਚਾਹੀਦਾ।
ਹੂੰ ਹੂੰ
ਆਪਾਂ ਤਾਂ ਇਹੀ ਗੱਲ ਕहेंगे, कोई भी हो।
ਇਹਨੂੰ ਪੁੱਛੋ ਅਸੀਂ ਕਿੰਨੇ ਸਾਲ ਹੋ ਗਏ ਇਹਨੂੰ ਆਏ ਨੂੰ?
ਹੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
अब अस्सी पच्चीस साल हो गया, दो हज़ार एक से है।
ਪੱਚੀ ਸਾਲ ਹੋ ਗਏ ਤੁਹਾਨੂੰ? ਅੱਛਾ, ਕੀ ਕੀ ਕੋਈ ਕ੍ਰਾਈਮ ਰਿਕਾਰਡ ਹੈਗਾ?
ਪੱਚੀ ਸਾਲ ਦੇ ਪੁੱਛਿਆ ਨੇ ਕੀ ਕਰਾਈ?
कोई चीज़ नहीं, अपना आप अपना कमाना खाना, अपने गांव जाना आना जाना, बस यही अपना है।
ਅੱਛਾ, ਯਹੀ ਹੈ।
हाँ।
ਹੁਣ ਲੱਗਦਾ ਕਿਤੇ ਨਾ ਕਿਤੇ ਛੱਡਣਾ ਪੈਣਾ ਜਾਂ ਕਿਤੇ ਕੀ ਕਰਨਾ ਪੈਣਾ?
अपा जी देखेंगे, जैसे माहौल रहेगा, नहीं रहेगा, अपना गांव चले जाएंगे, और क्या होना है।
ਅੱਛਾ, ਹਾਂ, ਲੱਗਦਾ ਕਿਤੇ। ਕੀ ਕਿੰਨੀ ਉਮਰ ਹੈ ਤੁਹਾਡੀ?
अठारह बीस साल बीस साल।
ਹੈ? ਅੱਛਾ, ਤੁਹਾ- ਤੁਹਾਡੇ ਵਰਗੇ ਨਹੀਂ ਉਹ, ਅ, ਜਿਵੇਂ ਤੁਹਾਡੀ ਉਮਰ ਹੈ, ਚਲੋ ਤੁਹਾਨੂੰ ਨਹੀਂ ਕਹਿੰਦੇ, ਤੁਹਾਡੇ ਵਰਗੀ ਉਮਰ ਨੇ ਇੱਕ ਬ- ਬੰਦੇ ਨੇ ਕ੍ਰਾਈਮ ਕੀਤਾ, ਕੀ ਕੀ ਲੱਗਦਾ ਹੈ ਕਿ ਸਹੀ ਸਹੀ ਕੀਤਾ?
नहीं, गलत करते।
ਇਹ ਲੱਗਦਾ ਕਿਤੇ ਨਾ ਕਿਤੇ ਕਲੰਕ ਹੈਗਾ ਕਿਤੇ ਭਾਈਚਾਰੇ ਦੇ ਉੱਤੇ ਤੁਹਾਡੇ ਸਾਰਿਆਂ ਦੇ?
हाँ भाई, चला चाहिए तो चाहिए। ये उम्र में, इतनी उम्र में वो गलत काम कर रहा है।
ਹੂੰ।
वो ये उम्र में कमाने खाने का उम्र है, ये गलत काम करते हैं। हाँ, मेरे को दो साल हुआ।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ? दो साल हुए। क्या काम करते हो यहाँ, क्या कर हैं?
पढ़ाई करते हैं, मास्टरी करते हैं जी।
ਮਾਸਟਰੀ करते हो, ਠੀਕ ਹੈ। ਤਾਂ ਲੱਗਦਾ ਕਿਤੇ ਨਾ ਕਿਤੇ ਹੁਣ ਡਰ ਖੌਫ ਬਾਹਰ ਬਾਹਰ ਅੰਦਰ ਜਾਣ ਦਾ ਕਿਤੇ ਨਾ?
डर डर लग डर तो लगता है कि बाहर जाता है तो कोई भी मार बैठता है, कुछ मोबाइल से छीन लेता है, तो चक्कू बंदूक दिखाकर मोबाइल वोबाइल छीन लेते हैं।
ਹੂੰ ਹੂੰ ਹੈ ਡਰ ਕਿ ਨਹੀਂ ਹੈ?
हाँ यही, हाँ डर तो रहता है।
ਉਹ ਬਿਲਕੁਲ ਬਿਲਕੁਲ ਅ, ਹਾਂ
ਭਾਈ ਜੀ, ਮੈਂ ਤੁਹਾਨੂੰ ਦੱਸਾਂ, ਆਹ ਰੋਡ ਤੁਸੀਂ ਬਾਹਰ ਦੇਖਿਆ ਤੁਸੀਂ, ਸ਼- ਮਹੀਨੇ ਦੇ ਤੀਹ ਦਿਨ ਹੁੰਦੇ ਆ, ਤੀਹ ਦਿਨਾਂ ਦੇ ਵਿੱਚ ਇੱਕੀ ਤੋਂ ਬਾਈ ਦਿਨ ਇੱਥੇ ਇਹ ਫੋਨ ਲਾ ਕੇ ਜਾਂਦੇ ਆ, ਫੋਨ ਖੋ ਕੇ ਲੈ ਦਿੱਤੇ ਜਾਂਦੇ ਆ। ਉਹ ਕੌਣ ਲੋਕ ਨੇ ਫਿਰ?
ਹੂੰ
ਉਹ ਕੌਣ ਲੋਕ ਆ ਪਤਾ ਕਰੋ ਨਾ, ਉਹ ਵੀ ਲੋਕਾਂ ਦਾ ਪਤਾ ਕਰੋ, ਲੱਗ ਜੂਗਾ ਪਤਾ।
ਹੂੰ।
ਇਸ ਲਈ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਦੇਖੋ, ਜਿਹਨੇ ਗੁਨਾਹ ਕੀਤਾ ਉਹਨੂੰ ਫਾਂਸੀ ਤੇ ਲਟਕਾ ਦਿਓ, ਉਹਨੂੰ ਜੋ ਦੇਣੀ ਸਜ਼ਾ ਦੇ ਦਿਓ। ਇਹ ਵੀ ਭਰਾ ਕਹਿ ਰਹੇ ਆ, ਅਗਰ ਕਾਨੂੰਨ ਉਹਨਾਂ ਨੂੰ ਨਹੀਂ ਸਜ਼ਾ ਦੇ, ਸਾਡੇ ਹਵਾਲੇ ਕਰ ਦਿਓ। ਇਹ ਕਹਿੰਦੇ ਅਸੀਂ ਮਾਰ ਦਾਂਗੇ ਉਹਨੂੰ, ਜੇ ਉਹਨੇ ਗੁਨਾਹ ਕੀਤਾ ਨਾ ਇਹ ਵਾਲਾ। ਇਹਨਾਂ ਨੂੰ ਵੀ ਇਹਨਾਂ ਨੂੰ ਵੀ ਦਰਦ ਆ, ਇਹ ਕਹਿੰਦੇ ਅਸੀਂ ਮਾਰ ਦਾਂਗੇ, ਇਹਨਾਂ ਹਵਾਲੇ ਕਰ ਦਿਓ। ਲੇਕਿਨ ਇਹ ਨਹੀਂ ਆ ਕਿ ਇੱਕ ਬੰਦੇ ਦਾ ਗੁਨਾਹ ਸਾਰੇ ਭੁਗਤਣਗੇ, ਇਹ ਕਦੇ ਵੀ ਨਹੀਂ ਹੋਊਗਾ, ਕਿਉਂਕਿ ਕਾਨੂੰਨ ਸਭ ਲਈ ਇੱਕ ਹੈ। ਸਾਨੂੰ ਜੋ ਅੰਬੇਦ ਸਾਡੇ ਲਈ ਹੈ, ਜੋ ਇਤਿਹਾਸ ਸਾਡਾ ਇੱਥੇ ਲਿਖਿਆ ਸੀ, ਇਤਿਹਾਸ ਨੂੰ ਮੰਨਦੇ ਆ ਆਪਣੇ, ਅਸੀਂ ਸੰਵਿਧਾਨ ਨੂੰ ਮੰਨਦੇ ਆ।
ਅਸੀਂ ਸੰਵਿਧਾਨ ਦੇ ਪ੍ਰਤੀ ਹੀ ਕਹਿ ਰਹੇ ਹਾਂ, ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲੇ, ਇਸ ਤੋਂ ਇਲਾਵਾ ਕਿਸੇ ਨਾਲ ਵੀ ਕੋਈ ਧੱਕਾ ਨਾ ਕੀਤਾ ਜਾਵੇ।
ਬਿਲਕੁਲ, ਐਸਾ ਨਹੀਂ ਸੀਗੇ ਕੱਪੜਾ ਵਪਾਰੀ ਵੀ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ, ਲਗਾਤਾਰ ਜਿਹੜੇ ਕਿ ਆ ਪੰਜਾਬ ਦੇ ਵਿੱਚ ਪ੍ਰਵਾਸੀਆਂ ਖਿਲਾਫ ਮੁੱਦਾ ਭਖਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਲਗਾਤਾਰ ਜਿਹੜੇ ਕਿ ਕਿਹਾ ਜਾ ਰਿਹਾ ਪ- ਅ, ਪੰਜਾਬ ਬਚਾਓ ਭਈਏ ਭਜਾਓ, ਇਹ ਜਿਹੜੇ ਕਿ ਸਲੋਗਨ ਜਿਹੜੇ ਕਿ ਕੱਢਿਆ ਗਿਆ ਕਿਸੇ ਵਿਅਕਤੀ ਵੱਲੋਂ। ਖਬਰਾਂ ਦੇ ਵਿੱਚ ਵੀ ਨਸ਼ਾ ਜਿਹੜਾ ਕਿ ਆਇਆ ਗਿਆ, ਮਹਾਭਾਰਤ ਜਿਹੜੀ ਕਿ ਛਿੜਦੀ ਵੀ ਨਜ਼ਰ ਆ ਰਹੀ ਹੈ ਪ੍ਰਵਾਸੀਆਂ ਦੇ ਉੱਤੇ ਤੇ ਲਗਾਤਾਰ ਜਿਹੜੇ ਕਿ ਆ ਪੰਜਾਬ ਦੇ ਵਿੱਚ ਅ, ਪੰਚਾਇਤਾਂ ਤੇ ਅ, ਪਿੰਡ ਵਾਸੀਆਂ ਦੇ ਵਿੱਚ ਖਾਲੀ ਕਰਾਉਣ ਦੀ ਤਰੀਕੇ ਤਿਆਰੀ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਕਿ ਆ ਉਹਨਾਂ ਦੇ ਵਿਰੁੱਧ ਅ, ਜਿਹੜੇ ਕਿ ਆ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਧਰਨਾ ਵੀ ਦਿੱਤਾ ਗਿਆ। ਇੱਕ ਹੁਸ਼ਿਆਰਪੁਰ ਦੇ ਵਿੱਚ ਛੋਟੇ ਬੱਚੇ ਮਾਸੂਮ ਇੱਕ ਵਿਅਕਤੀ ਦੇ ਕਾਰਨ ਸਾਰਾ ਸਮਾਜ ਅ, ਖਰਾਬ ਹੋਵੇ, ਇਹ ਪ੍ਰਵਾਸੀਆਂ ਵੱਲੋਂ ਕਿਹਾ ਗਿਆ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜੇ ਸਜ਼ਾ ਉਹਨਾਂ ਉਹ ਜੇ ਪ- ਪ੍ਰਸ਼ਾਸਨ ਨਹੀਂ ਦੇ ਸਕਦਾ ਤੇ ਸਾਡੇ ਹਵਾਲੇ ਕਰੇ, ਅਸੀਂ ਅਸੀਂ ਉਸ ਨੂੰ ਕੜੀ ਤੋਂ ਕੜੀ ਸਜ਼ਾ ਜਿਹੜੀ ਕਿ ਆ ਦੇ ਕੇ ਰਵਾਂਗੇ, ਪਰ ਸਾਡੇ ਉੱਤੇ ਐਦਾਂ ਦੇ ਇਲਜ਼ਾਮ ਜਿਹੜੇ ਕਿ ਆ ਨਾ ਲਾਏ ਜਾਣ। ਅਸੀਂ ਵੀ ਕਮਾ ਕੇ ਰੋਟੀ ਖਾਂਦੇ ਹਾਂ। ਕਈਆਂ ਨੂੰ ਪੱਚੀ ਸਾਲ ਹੋ ਗਏ, ਕਈਆਂ ਨੂੰ ਤੀਹ ਤੀਹ ਸਾਲ ਹੋ ਗਏ, ਕਈਆਂ ਨੂੰ ਸੱਠ ਸਾਲ ਹੋ ਗਏ, ਕਈਆਂ ਨੂੰ ਪੰਦਰਾਂ ਸਾਲ ਹੋ ਗਏ, ਅ, ਕਾਫੀ ਦੇਰ ਤੋਂ ਇੱਥੇ ਲੋਕ ਰਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਅਸੀਂ ਕ੍ਰਾਈਮ ਕਿਉਂ ਕਰਾਂਗੇ ਜੇਕਰ ਅਸੀਂ ਅ, ਅ, ਹੱਕ ਦੀ ਰੋਟੀ ਖਾ ਰਹੇ ਹਾਂ, ਕਿਉਂ ਅਸੀਂ ਕ੍ਰਾਈਮ ਕਰਾਂਗੇ? ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਕਿਸੇ ਦੇ ਪਰਿਵਾਰ ਮੈਂਬਰ ਨੂੰ ਸੂਲੀ ਤੇ ਉਤਾਰੀਏ ਜਾਂ ਮੌਤ ਦੇ ਘਾਟ ਉਤਾਰੀਏ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ, ਸਰਕਾਰ ਇਸ ਦੇ ਉੱਤੇ ਕੀ ਅ, ਕਾਰਵਾਈ ਕਰਦੀ ਹੈ ਅ, ਵਿਅਕਤ ਉਸ ਵਿਅਕਤੀ ਦੇ ਉੱਤੇ ਜਿਸ ਨੇ ਕਤਲ ਕੀਤਾ ਇੱਕ ਮਾਸੂਮ ਬੱਚੇ ਦਾ। ਤੇ ਕੀ ਲੱਗਦਾ ਹੈ ਕਿ ਇਹ ਲੇਬਰ ਕਲਾਸ ਜਿਹੜੇ ਅ, ਹੈਗੇ ਨੇ ਪ੍ਰਵਾਸੀ, ਇਹ ਜਿਨ੍ਹਾਂ ਨੂੰ ਅ, ਪ- ਭਈਏ- ਪੰਜਾਬੀ ਵਿੱਚ ਭਈਏ ਕਿਹਾ ਜਾਂਦਾ ਵਾ, ਇਹ ਇਹ ਹੁਣ ਆਪਣੇ ਕੀ ਪਿੰਡ ਵਾਪਸ ਚਲੇ ਜਾਣਗੇ? ਕੀ ਪੰਜਾਬ ਅ, ਖਾਲੀ ਰਹਿ ਜਾਏਗਾ, ਸਨ ਸੁੰਨਮ ਸਨਾਟਾ ਛਾਏਗਾ? ਕਿ ਜਿਹੜੇ ਸਾਡੇ ਅ, ਲੋਕ ਨੇ ਸਟੇਟ ਤੇ ਪੰਜਾਬ ਦੇ, ਕਿ ਉਹ ਜਿਹੜੇ ਬਾਹਰ ਕੰਮ ਕਰ ਰਹੇ ਨੇ ਉਹ ਵੀ ਜਿਹੜੇ ਵਾਪਸ ਆਉਣਗੇ? ਇਹ ਜ਼ਰੂਰ ਸਵਾਲ ਜਿਹੜੇ ਕੀ ਹੈ ਇਹਨਾਂ ਦਾ ਉੱਠਦਾ ਨਜ਼ਰ ਆ ਰਿਹਾ ਵਾ, ਵਪਾਰੀਆਂ ਦਾ ਵੀ ਉੱਠਦਾ ਨਜ਼ਰ ਆ ਰਿਹਾ ਵਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੁਹਾਡੀ ਕੀ ਰਾਏ ਹੈ। ਸਾਨੂੰ ਕਮੈਂਟ ਜੁੜੇ ਰਹੋ Ludhiana Live ਦੇ ਨਾਲ। ਯੂਐਮ ਰਿਪੋਰਟ, ਧੰਨਵਾਦ।